ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਆ ਜਾ ਬਾਈ ਉਰੇ।
ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਸੋ ਦੋਸਤੋ, ਅੱਜ ਦਿਨ ਬੁੱਧਵਾਰ ਆ, ਹਰ ਬੁੱਧਵਾਰ ਦੀ ਬੁੱਧਵਾਰ ਜ਼ਿਲ੍ਹਾ ਬਰਗਾੜੀ ਫਰੀਦਕੋਟ ਦਾ ਪਿੰਡ ਆ ਦੋਸਤੋ, ਤੇ ਬਹਿਬਲ ਰੋਡ ਤੇ ਨਿਰੰਕਾਰੀ ਭਵਨ ਦੇ ਬਿਲਕੁਲ ਨਾਲ ਮੰਡੀ ਲੱਗਦੀ ਹੈ। ਤੇ ਅੱਜ ਇਸ ਮੰਡੀ ਵਾਲਿਆਂ ਨੇ, ਓਨਰਾਂ ਨੇ, ਜਿੰਨੇ ਵੀ ਮਹਾਨ ਵਪਾਰੀ ਆ, ਜਿਹੜੇ ਕੋਈ ਇੱਥੇ ਦੂਰੋਂ ਨੇੜੇ ਵੀਰ ਪਹੁੰਚੇ ਆ, ਉਹਨਾਂ ਨੂੰ ਸਨਮਾਨਿਤ ਕਰਨਾ ਹੈ ਸਨਮਾਨ ਚਿੰਨ੍ਹ ਦੇ ਕੇ। ਤੇ ਬਾਕੀ ਆਪਾਂ ਗੱਲਬਾਤ ਵੀ ਕਰਾਂਗੇ ਤੇ ਜਿੰਨੇ ਸਨਮਾਨ ਚਿੰਨ੍ਹ ਤੁਹਾਡੇ ਸਾਹਮਣੇ ਪਏ ਦੋਸਤੋ, ਸ਼ੁਰੂਆਤ ਕਰਦੇ ਆ। ਦੱਸੋ ਗੋਪੀ, ਨਾਂ ਦੱਸੋ ਦੱਸਿਓ।
ਖਾਲਸਾ ਬਰਗਾੜੀ ਜੀ।
ਖਾਲਸਾ ਬਰਗਾੜੀ ਜੀ।
ਆਓ ਜੀ ਬਾਈ ਸੁੱਖੇ।
ਉਧਰ ਹੋ ਜਾਓ ਯਾਰ, ਕਿਉਂ ਜਲੂਸ ਕੱਢਿਆ?
ਇਧਰਲੇ ਪਾਸੇ ਆ ਜਾ, ਇਧਰਲੇ ਪਾਸੇ ਸੋਹਣੇ ਰਹੇ ਖੜੇ ਆ।
ਤਾੜੀਆਂ ਤੂੜੀਆਂ ਮਾਰੋ ਯਾਰ।
ਤਾੜੀਆਂ ਮਾਰੋ ਯਾਰ। ਬਲਜੀਤ ਮੱਲਣ ਬਾਈ।
ਇਸ ਤੋਂ ਅੱਗੇ ਜੀ ਬਲਜੀਤ ਮੱਲਣ ਜੀ।
ਮਾਰੇ ਮਾਰ।
ਠੀਕ ਹੈ ਜੀ।
ਕਪਤਾਨ ਫਰੀਦਕੋਟ ਬਾਈ।
ਬਾਈ ਕਪਤਾਨ, ਕਪਤਾਨ ਬੁਲਾਉਣਾ, ਕਪਤਾਨ ਮਾਰੋ ਕਪਤਾਨ।
ਇਸ ਤੋਂ ਅੱਗੇ
ਓ ਕਪਤਾਨ
ਇਸ ਤੋਂ ਅੱਗੇ ਆ ਗਈ ਜੀ ਕਪਤਾਨ ਫਰੀਦਕੋਟ।
ਸੰਜੂ ਫਰੀਦਕੋਟ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਸੰਜੂ ਫਰੀਦਕੋਟ।
ਚੱਲ ਆ ਗਿਆ।
ਠੀਕ ਹੈ ਜੀ। ਇਹ ਸੀ ਬੱਬੀ ਵੜੰਗ,
ਜਸਕਰਨ ਧੂੜਕੋਟ ਬਾਈ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਹਾਂਜੀ ਹਾਂਜੀ।
ਜਸਕਰਨ ਧੂੜਕੋਟ। ਇੱਕ ਮਿੰਟ ਰੁਕ।
ਧੂਰਕੋਟ ਵਾਲਾ ਇਸ ਕਾਰਨ
ਜਸਕਰਨ ਕੋਠੇ ਗੁਰੂ ਕੇ।
ਆ ਕੋਠਾ ਗੁਰੂ ਕਾ, ਕੋਠਾ ਗੁਰੂ ਕਾ
ਪਾਸੇ ਹੋ ਜਾਓ ਯਾਰ। ਠੀਕ ਹੈ ਜੀ।
ਬਾਈ। ਸੁੱਖਾ ਧੂਲਕੋਟ। ਕੋਈ ਨਹੀਂ, ਕੋਈ ਨਹੀਂ, ਦੋ ਦੋ।
ਹੌਲੀ ਬੋਲ ਯਾਰ।
ਉਹ ਤਾੜੀ ਮਾਰਦਿਆ ਕਰੋ ਬਾਈ। ਬੱਬੀ ਲੰਗੇਣਾ ਬਾਈ।
ਇਸ ਤੋਂ ਅੱਗੇ ਬੱਬੀ ਲੰਗਿਆਣਾ ਬਾਈ। ਇਸ ਤੋਂ ਅੱਗੇ ਬੱਬੀ ਲੰਗਿਆਣਾ, ਬਹੁਤ ਬਹੁਤ ਧੰਨਵਾਦ ਜੀ।
ਤਾੜੀ ਮਾਰਦਿਆ ਕਰੋ ਬਾਈ। ਮੋਹਣਾ ਕੰਦ ਵਾਲੀ ਵਾਲਾ ਬਾਈ।
ਸੰਜੂ
ਮੋਹਨ ਸਿੰਘ ਕੰਧ ਵਾਲੀ।
ਮੋਹਣਾ ਆ ਜਾ ਬਾਈ, ਮੋਹਣਾ।
ਮੋਣੇ ਬਾਈ ਆ ਜਾ,
ਲਓ ਜੀ, ਮੋਹਨ ਸਿੰਘ ਕੰਧ ਵਾਲਾ, ਬਹੁਤ ਬਹੁਤ ਧੰਨਵਾਦ ਜੀ।
ਬੋਗਾ ਬਾਈ ਹਰੀਕੇ ਕਲਾਂ।
ਆ ਜਾ ਜੀ ਬੋਗਾ ਜੀ, ਆਇਆ ਤੂੰ ਆ ਸਰਪੰਚ, ਆ ਜਾ, ਆ ਜਾ।
ਰਾਜਵਿੰਦਰ ਸਿੰਘ ਬੋਗਾ ਸਰਪੰਚ ਬਾਈ, ਪਿੰਡ ਹਰੀਕੇ ਕਲਾ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਜੀ।
ਹਾਂਜੀ, ਵਧਾਈਆਂ ਜੀ।
ਵਿਜੇ ਦਬੜੀ ਖਾਨਾ।
ਹਾਂਜੀ, ਕੀ ਨਾਮ ਬਾਈ ਜੀ ਦਾ?
ਵਿਜੇ ਵਿਜੇ ਦਬੜੀ ਖਾਨਾ ਬਾਈ।
ਵਿਜੇ ਕੁਮਾਰ, ਵਿਜੇ ਸਿੰਘ ਦਬੜੀ ਖਾਨਾ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਜੀ।
ਸੰਜੂ ਫਰੀਦਕੋਟ ਬਾਈ ਜੀ।
ਸੰਜੂ ਫਰੀਦਕੋਟ।
ਲਓ ਬਾਈ ਸੰਜੂ ਫਰੀਦਕੋਟ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਬਾਈ ਜੀ।
ਆਕਾਸ਼ ਕੋਠਾ ਗੁਰੂ ਕਾ ਬਾਈ।
ਰਾਜਦੀਪ।
ਗੋਰਾ
ਬਾਈ ਗੋਰਾ ਫਰੀਦਕੋਟ
ਗੋਰਾ ਭਾਣਾ
ਭਾਣਾ ਬਾਈ, ਬਹੁਤ ਬਹੁਤ ਧੰਨਵਾਦ ਬਾਈ ਜੀ।
ਆ ਜਾਓ ਬਾਈ ਆਕਾਸ਼।
ਬਾਈ ਆਕਾਸ਼ ਗੁਰੂ ਕਾ ਕੋਠਾ, ਬਾਈ ਕਾਲੇ ਦਾ ਭਤੀਜਾ,
ਕਮਲ ਲਾਂਭ ਵਾਲੀ,
ਕਮਲ ਲਾਂਬਾ ਵਾਲੀ
ਬਹੁਤ ਬਹੁਤ ਧੰਨਵਾਦ ਜੀ।
ਬਾਈ ਕਮਲ।
ਕਮਲ ਆ ਜਾਓ ਬਾਈ ਲਾਂਭ ਵਾਲੀ।
ਕਮਲ ਬਾਈ ਦਾ ਨਾਂ ਜੱਜੂ ਬਰਗਾੜੀ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਬਾਈ ਜੀ।
ਜੱਜੂ ਬਰਗਾੜੀ,
ਬਾਈਆਂ ਦਾ ਸਹਿਯੋਗ ਆ ਨਾਲ।
ਆਵਾਜ਼ ਮਾਰ ਲਾਂਬਾ ਵਾਲੀ ਵਾਲਾ
ਬਲਜੀਤ ਮੱਲਣ ਬਾਈ,
ਬਲਜੀਤ ਤਾਂ ਹੋ ਗਿਆ ਮਤਲਬ ਨਾ।
ਬਲਜੀਤ ਹੋ ਗਿਆ।
ਕੀ ਨਾਮ ਬਾਈ ਜੀ ਦਾ?
ਚੀਤਾ ਬਾਈ ਖਾਣਾ ਬੂਟਾ।
ਚੀਦਾ ਖਾਨ,
ਖਾਨ।
ਬੂਟਾ ਖਾਨ ਜੀਦਾ ਪਿੰਡ, ਬਹੁਤ ਬਹੁਤ ਧੰਨਵਾਦ ਬਾਈ ਜੀ, ਸ਼ੁਕਰੀਆ ਪਹੁੰਚਣ ਦੇ ਲਈ।
ਰਾਮ ਧੂਲਕੋਟ,
ਇੱਧਰ ਇਧਰ ਕਰ ਮੇਰੇ।
ਰਾਮ
ਇਹ ਕਮਲ ਲਾਂਭ ਵਾਲੀ,
ਕੀ ਨਾਂ ਦੱਸੀ ਇਹਦਾ? ਨਹੀਂ ਨਹੀਂ ਕਮਲ ਦਾ ਲਾਂਬਾ ਨਹੀਂ। ਨਾਂ ਦੱਸੀ। ਗੱਗੀ ਕੋਠਾ ਗੁਰੂ ਕਾ।
ਗੱਗੀ ਕੋਠਾ ਗੁਰੂ ਕਾ
ਗੱਗੀ ਕੋਠਾ ਗੁਰੂ ਕਾ, ਤਾੜੀ ਮਾਰ ਦੋ।
ਕੋਠਾ ਗੁਰੂ ਕਾ ਬਾਈ ਦਾ ਨਾਂ ਨਹੀਂ ਦੱਸਿਆ।
ਗੱਗੀ ਬਾਈ ਗੱਗੀ।
ਗੱਗੀ ਕੋਠਾ ਗੁਰੂ ਕਾ।
ਗੱਗੀ ਗੱਗੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਰਾਮ ਧੂੜਕੋਟ
ਬਾਈ ਦਾ ਨਾਂ ਕੀ ਆ?
ਆ ਲੈ ਬਈ।
ਗੁਰਨਾਮ ਸਿੰਘ ਰਾਮ ਬਾਈ ਦਾ ਨਾਂ ਹੈ, ਧੂੜਕੋਟ ਪਿੰਡ ਆ।
ਰਾਮ ਸਿੰਘ ਰਾਮ
ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਬਾਈ ਜੀ।
ਇਹਦਾ ਬਾਈ ਬਾਹਲਾ ਸਹਿਯੋਗ ਆ ਇਸ ਮੰਡੀ ਨਾਲ।
ਹਰੀਕੇ ਕਲਾਂ ਬਾਈ, ਖਾਲਸਾ ਕਿੱਧਰ ਉੱਡ ਗਿਆ?
ਠੀਕ ਹੈ ਜੀ,
ਆਇਓ ਖਾਲਸਾ ਜੀ।
ਮੈਂ ਇੱਕ ਨਾਲ ਕਾਲੇ ਕਹਿੰਦੇ ਯਾਰ ਉੱਤੇ ਕਿਹੜਾ ਕੋਈ ਗਾਹਕ ਆਉਂਦਾ, ਆਪਾਂ ਬਰਗਾੜੀ ਚੱਲਾਂਗੇ। ਮੈਂ ਕਿਹਾ ਮੈਨੂੰ ਭਲਾ ਛੱਡ ਦੋ ਬਈ, ਮੇਰਾ ਡਰਾਈਵਰ ਨਹੀਂ ਛੱਡਣਾ ਚਾਹੀਦਾ।
ਠੀਕ ਹੈ ਜੀ, ਠੀਕ ਹੈ।
ਹਾਂ ਵੀ ਇਹਦਾ ਬਾਹਲਾ ਇਹ ਆਖੋ ਯਾਰ ਬਰਗਾੜੀ ਜਾਣਾ। ਨਹੀਂ ਯਾਰ, ਦੋ ਨਹੀਂ ਮਾਨ ਸਨਮਾਨ ਹੁੰਦੇ ਯਾਰ।
ਲਓ ਜੀ, ਜਥੇਦਾਰ ਮੰਡੀ ਓਨਰ ਹਰੀਕੇ ਕਲਾ ਵਾਲੇ, ਬਹੁਤ ਬਹੁਤ ਧੰਨਵਾਦ ਜੀ।
ਮਹਾਨ ਹਸਤੀ ਆਪਣੇ ਸਭ ਤੋਂ ਜਿਹੜੇ ਮਸ਼ਹੂਰ ਹੈ ਆਪਣੇ ਸੂਰੇ ਵਾਲੇ ਵਾਲੇ, ਕਾਲਾ ਸੂਰੇ ਵਾਲਾ
ਲਓ ਵੀ ਕਾਲਾ ਸੂਰੇ ਵਾਲੇ ਵਾਲਾ ਬਹੁਤ ਵੱਡੀ ਮੰਡੀ ਆ ਦੋਸਤੋ ਮੁਕਤਸਰ ਜ਼ਿਲ੍ਹੇ ਦੀ, ਪਿੰਡ ਸੂਰੇ ਵਾਲਾ ਬਾਈ ਕਾਲਾ ਜੀ ਪਹੁੰਚਿਆ, ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ।
ਰਹਿਮਦੀਨ ਬਾਈ ਜੀ, ਇਸ ਤੋਂ ਅੱਗੇ ਆ ਜਾਓ ਬਾਈ ਰਹਿਮਦੀਨ।
ਗੋਪੀ ਨੇੜੇ ਕਰ ਦਿਓ ਨਿਊਜ਼ ਪਾ ਕੇ ਸਾਰਾ।
ਲਓ ਜੀ, ਰਹਿਮਦੀਨ ਪਿੰਡ ਜੀ, ਜੀਦਾ ਪਿੰਡ ਜੀ, ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ ਵਿਸ਼ੇਸ਼ ਸਨਮਾਨ ਪ੍ਰਾਪਤ ਕਰਨ ਦੇ ਲਈ।
ਕਿੱਦਾਂ ਜੀ?
ਕਮਲ ਲਾਂਭ ਵਾਲੀ ਰਹਿ ਗਿਆ ਬਾਈ। ਇਹ ਸਾਡੀ ਮੰਡੀ ਦੀ ਸ਼ਾਨ ਹੈ ਜੀ, ਜਿਹੜਾ ਸੇਵਾ ਕਰਦਾ ਮੰਡੀ ਦੇ ਵਿੱਚ।
ਬਾਈ ਮੋਨਾ ਸੇਵਾਦਾਰ ਤੁਹਾਡਾ ਬਾਈ ਬਹੁਤ ਚੋਟੀ ਦਾ ਹੈ ਬਾਈ। ਬਾਈ ਮੋਨਾ ਬਹੁਤ ਚੰਗੀ ਸੇਵਾ ਕਰਦਾ, ਬਹੁਤ ਚੰਗੀ ਸੇਵਾ ਨਿਭਾਉਂਦਾ ਬਾਈ ਸਾਰੀ ਦਿਹਾੜੀ, ਬਹੁਤ ਬਹੁਤ ਧੰਨਵਾਦ ਬਾਈ।
ਆ ਜਾਓ ਜੀ
ਬਾਈ ਗੋਪੀ ਬਰਗਾੜੀ, ਇਹਨਾਂ ਦਾ ਵੀ ਬਹੁਤ ਯੋਗਦਾਨ ਆ ਬਾਈ ਜੀ, ਸੌਦੇ ਬਹੁਤ ਕਰਾਉਂਦੇ ਆ ਮੰਡੀ 'ਚ ਇਹ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਨਛੱਤਰ,
ਆਇਆ ਬਾਈ
ਉਹ ਨਛੱਤਰ ਬਰਗਾੜੀ ਆਓ ਬਾਈ, ਆ ਜਾਓ ਆ ਜਾਓ ਆ ਜਾਓ। ਆ ਬਾਈ ਦਿਓ ਨਛੱਤਰ ਨੂੰ। ਇਹ ਚ ਹੋਰ
ਨਛੱਤਰ ਬਰਗਾੜੀ।
ਸਿਕੰਦਰ ਬਰਗਾੜੀ ਜੀ, ਬਹੁਤ ਬਹੁਤ ਧੰਨਵਾਦ।
ਨਾ ਬੋਲੀ ਤੇਰਾ ਕੀ?
ਉਹ ਭਰਾਵਾ, ਕੀ ਨਾਮ ਬਾਈ ਜੀ?
ਸਰਜੀਤ ਸਿੰਘ ਬਾਈ।
ਸਰਜੀਤ ਸਿੰਘ ਬਰਗਾੜੀ ਜੀ, ਬਹਿਬਲ ਖੁਰਦ, ਧੰਨਵਾਦ ਬਾਈ ਜੀ ਬਹੁਤ ਬਹੁਤ।
ਗੋਪੀ ਹੋਰ ਕਿਹੜੇ ਕਿਹੜੇ ਬੰਦੇ ਰਹਿ ਗਏ ਆਪਣੇ?
ਸੂਬਾ ਰਣ ਸਿੰਘ ਵਾਲਾ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਜੀ, ਮੰਡੀ ਵੱਲੋਂ ਸਨਮਾਨ ਚਿੰਨ੍ਹ ਦੇਣ ਦੇ ਲਈ ਵੀ ਧੰਨਵਾਦ ਜੀ।
ਸੁਲਤਾਨ ਫਰੀਦਕੋਟ ਬਾਈ।
ਹੈਲੋ, ਕਿੱਥੇ ਕਮਲਾ?
ਬਾਈ ਗੋਰਾ ਰੋੜੀ ਕਪੂਰਾ ਨੀਰੇ ਵਾਲਾ ਬਾਈ, ਬਹੁਤ ਬਹੁਤ ਧੰਨਵਾਦ ਬਾਈ, ਜੀ ਆਇਆਂ ਨੂੰ ਇੱਥੇ, ਧੰਨਵਾਦ ਜੀ।
ਬਾਈ ਆਈ ਤੇਰਾ ਨਾਂ ਯਾਰ ਦੱਸੀ।
ਹੁਣੇ ਸਟਾਰਟ ਕਰੇਗਾ ਇੱਥੇ ਤੂੰ ਕਿਸੇ ਦੀ ਗੱਲ ਨਹੀਂ ਸੁਣਨੀ।
ਆਈ ਕਿੰਨਾ ਨਾਮ ਬੋਲੀ ਤੇਰਾ।
ਨਾਂ ਦੱਸ।
ਉਧਰ ਹੀ ਜਾ ਸੁਲਤਾਨ, ਉਧਰ ਹੀ ਜਾ।
ਕੁਲਵਿੰਦਰ ਵਾਂਦਰ।
ਕੁਲਵਿੰਦਰ ਸਿੰਘ ਵਾਂਦਰ ਡੋੜ, ਬਹੁਤ ਬਹੁਤ ਧੰਨਵਾਦ ਜੀ।
ਆ ਜਾਓ ਜੀ, ਆ ਜਾਓ। ਗੁਰਦੇਵ ਸਿੰਘ ਚਹਿਲ।
ਗੁਰਦੇਵ ਸਿੰਘ ਚਹਿਲ ਆ ਜਾਓ ਬਾਈ।
ਗੁਰਦੇਵ ਸਿੰਘ ਚਹਿਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਸੁਲਤਾਨ ਸੁਲਤਾਨ ਫਰੀਦਕੋਟ ਬਾਈ, ਆਈ ਕਰਾ ਸੁਲਤਾਨ।
ਸੁਲਤਾਨ ਫਰੀਦਕੋਟ ਕੈਪਟਨ ਦਾ ਭਰਾਈ, ਸੰਜੇ ਦਾ ਭਾਈ, ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਦੇ ਲਈ। ਹਾਂਜੀ,
ਉਹ ਮੇਰਾ ਮਾਨ ਸਨਮਾਨ ਕਰ।
ਉਹ ਨਾਂ ਨੂੰ ਦੱਸ ਦਿਆ ਕਰੋ।
ਜਰਨੈਲ ਸਿੰਘ ਬਾਈ ਜੀ
ਜਰਨੈਲ ਸਿੰਘ ਜੀਦਾ ਕੋਲੇ ਖੜਾ ਕੀ ਕਰਦਾ?
ਆ ਜਾਓ, ਮੈਂ ਜਾ ਕੇ ਇਹਨੂੰ ਹੋਰ ਫੜਾ ਦੇ।
ਆ ਲੈ।
ਮਹਿੰਦਰ ਆਈ ਉਰੇ।
ਆਓ ਜੀ ਭੋਮਾ, ਭੋਮਾ ਹਰਾਜ ਯੂਟਿਊਬਰ ਬਾਈ ਸਾਡਾ।
ਹਾਂ, ਹੋ ਜਾ ਪਰੇ ਹੋ ਜਾ ਹੁਣ।
ਭੋਮੇ ਨੂੰ ਦਿਓ ਪਹਿਲਾਂ ਮਾੜੀ ਤਾੜੀ ਲਾ ਦਿਆ ਕਰੋ ਬਾਈ।
ਧੰਨਵਾਦ ਬਾਈ ਜੀ ਸਾਰਿਆਂ ਦਾ।
ਰਾਮ ਜੀ ਆਓ ਬਾਈ ਪਿੰਡ।
ਹਾਂਜੀ ਬਾਈ ਜੀ।
ਮਹਿੰਦਰ ਸਿੰਘ ਬਾਈ ਜੀ।
ਮਹਿੰਦਰ ਸਿੰਘ ਬੱਲੂ ਆਣਾ ਬਹਿਬਲ ਖੁਰਦ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਰਾਮ ਜੀ।
ਰਾਮ ਜੀ ਬਰਗਾੜੀ ਪਿੰਡ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਜੀ।
ਹੋਰ ਕਿਹੜਾ ਉਹ ਬਾਈ ਦਾ ਨਾਮ ਹੀ ਸਾਡੇ ਖੁਰਨੀਆਂ ਵਾਲੇ ਨੂੰ। ਆਓ ਜੀ ਬਾਈ ਜੀ, ਖੁਰਨੀਆਂ ਲੈ ਕੇ ਪਹੁੰਚਦੇ ਆ ਸਾਡੀ ਮੰਡੀ ਤੇ।
ਨਛੱਤਰ ਸਿੰਘ ਮੱਲ ਕੇ ਪਿੰਡ ਖੁਰਨੀਆਂ ਬਣਾਉਂਦੇ ਆ, ਬਹੁਤ ਵਧੀਆ ਬਾਈ ਜੀ ਇਹ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਜੀ ਪਹੁੰਚਣ ਦੇ ਲਈ।
ਰਾਜਾ ਬਰਗਾੜੀ, ਰਾਜਾ ਬਰਗਾੜੀ ਇੱਧਰ ਨੂੰ ਕਰ ਲਓ ਯਾਰ।
ਲਓ ਜੀ
ਚਲੋ ਉੱਤੇ ਦੇ ਦਿੰਦੇ ਆ।
ਰਾਜਾ ਬਰਗਾੜੀ ਬਾਈ ਜੀ।
ਇਹਦਾ ਸਪੈਸ਼ਲ ਤੌਰ ਤੇ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਬਹੁਤ ਬਹੁਤ ਧੰਨਵਾਦ ਬਾਈ ਜੀ, ਜੀ ਆਇਆਂ ਨੂੰ ਇੱਥੇ ਪਹੁੰਚਣ ਦੇ ਲਈ। ਲਓ ਵੀ ਮਿੱਤਰੋ, ਬਹੁਤ ਬਹੁਤ ਧੰਨਵਾਦ ਮੰਡੀ ਵਾਲਿਆਂ ਵੱਲੋਂ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਵੱਡੇ ਸਨਮਾਨ ਸਨਮਾਨ ਦੇ ਕੇ ਤੇ ਇੱਜ਼ਤ ਮਾਣ ਕੀਤਾ ਸਾਰੇ ਵਪਾਰੀ ਵੀਰਾਂ ਦਾ ਤੇ ਬੱਕਰੀ ਪਾਲਕ ਵੀਰਾਂ
ਨਾਲ ਨਾਲ
ਹਾਂ ਦਿਓ।
ਦਾ। ਜਿਹੜੇ ਮੇਰੇ ਵੀਰ ਕੋਈ ਰਹਿ ਗਏ ਆ, ਉਹ ਆਉਂਦੇ ਹਫਤੇ ਉਹਨਾਂ ਨੂੰ ਜ਼ਰੂਰ ਸਨਮਾਨ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾਊਗਾ।
ਕੁਲਵੰਤ ਸਿੰਘ ਸੂਰੇ ਵਾਲਾ ਬਾਈ।
ਜਾ ਉਧਰ।
ਕੁਲਵੰਤ ਸਿੰਘ ਸੂਰੇ ਵਾਲਾ, ਇਹਨਾਂ ਦੇ ਵੀ ਬਹੁਤ ਵੱਡੀ ਸੇਵਾ ਨਿਭਾਉਂਦੇ ਆ ਇਹ surewala bakramandi ਤੇ। ਬਹੁਤ ਬਹੁਤ ਧੰਨਵਾਦ ਜੀ।
ਲੈ ਵੀ ਹੁੰਦਾ ਮਾਮਾ ਕਹਦਾ।
ਆ ਜਾ ਬਾਈ
ਕਰਾ ਲਾ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੇਵਾ ਨਿਭਾਉਂਦੇ ਆ ਇਹ ਵੀ ਆਪਣੇ surewala bakramandi ਤੇ, ਬਹੁਤ ਵਧੀਆ, ਬਹੁਤ ਸੇਵਾ ਨਿਭਾਉਂਦੇ ਆ। ਧੰਨਵਾਦ ਜੀ।
ਕੀ ਨਾਮ ਬੋਲੀ?
ਮਣੀ ਚੱਕ ਗਾਦਾ ਸਿੰਘ ਵਾਲਾ ਬਾਈ ਜੀ, ਇੱਥੇ ਪਹੁੰਚਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਇਹਨਾਂ ਨੇ ਲਈ ਗੁਰੂ ਕੇ ਕੋਠੇ ਵਾਲਿਆਂ ਨੇ ਕਾਸ਼।
ਇਹਨਾਂ ਵੀ ਮਾਨ ਸਨਮਾਨ ਕਰਨਾ ਸੀ ਇੱਕ ਸਨੈਪ।
ਕਰੋ ਕਰੋ ਕਰੋ।
ਆ ਜਾ ਬਾਈ,
ਇਸ ਤੋਂ ਅੱਗੇ ਆ ਗਏ, ਇਸ ਤੋਂ ਅੱਗੇ ਬੱਕਰਾ ਮੰਡੀ ਦੇ ਓਨਰ ਬਾਪੂ ਗੁਰਤੇਜ ਸਿੰਘ ਜੀ, ਇਹਨਾਂ ਨੂੰ ਸਪੈਸ਼ਲ ਤੌਰ ਤੇ ਸਨਮਾਨਿਤ ਕੀਤਾ ਗਿਆ ਜੀ।
ਆ ਜਾਂਦੇ ਬਾਈ।
ਪਿੰਡ ਬਰਗਾੜੀ ਦੇ ਬੱਕਰਾ ਮੰਡੀ ਦੇ ਓਨਰ ਬਾਪੂ ਗੁਰਤੇਜ ਸਿੰਘ ਜੀ।
ਚਲੋ ਜੀ।
ਜਿਹੜੇ ਸੱਜਣ ਰਹਿ ਗਏ ਦੋਸਤੋ, ਆਉਂਦੀ ਯਾਰ ਆਏ ਬੁੱਧਵਾਰ ਜਿਹੜੇ ਕੋਈ ਰਹਿ ਗਏ, ਅਗਲੇ ਬੁੱਧਵਾਰ ਉਹਨਾਂ ਨੂੰ ਜ਼ਰੂਰ ਸਨਮਾਨਿਤ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ ਜਿੰਨੇ ਮੇਰੇ ਬੱਕਰੀ ਪਾਲਕ ਵੀਰ ਤੇ ਵਪਾਰੀ ਵੀਰ ਪਹੁੰਚੇ ਆ, ਤਹਿ ਦਿਲੋਂ ਧੰਨਵਾਦ ਕਰਦੇ ਆ ਸਾਡੇ ਵੱਲੋਂ ਤੇ ਮੰਡੀ ਵਾਲਿਆਂ ਵੱਲੋਂ। ਧੰਨਵਾਦ ਜੀ। ਨਛੱਤਰ ਸਿੰਘ ਮੱਲ ਕੇ ਪਿੰਡ ਖੁਰਨੀਆਂ ਬਣਾਉਂਦੇ ਆ, ਬਹੁਤ ਵਧੀਆ ਬਾਈ ਜੀ ਇਹ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਜੀ ਪਹੁੰਚਣ ਦੇ ਲਈ।
ਰਾਜਾ ਬਰਗਾੜੀ, ਰਾਜਾ ਬਰਗਾੜੀ, ਇੱਧਰ ਨੂੰ ਕਰ ਲਓ ਯਾਰ।
ਲਓ ਜੀ,
ਚਲੋ ਉੱਤੇ ਦੇ ਦਿੰਦੇ ਆ।
ਰਾਜਾ ਬਰਗਾੜੀ ਬਾਈ ਜੀ।
ਇਹਦਾ ਸਪੈਸ਼ਲ ਤੌਰ ਤੇ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ। ਬਹੁਤ ਬਹੁਤ ਧੰਨਵਾਦ।